ਬੀਤੇ ਦਿਨ ਜਿੱਥੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਐਨਐਸਏ ਮੁੜ ਲਗਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਤੇ ਸਭ ਦੇ ਦਰਮਿਆਨ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੀ ਚੈਟ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਹੁਣ ਕਈ ਤਰੀਕੇ ਦੇ ਸਵਾਲ ਖੜੇ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੱਲ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਈ ਵੱਡੇ ਖੁਲਾਸੇ ਕੀਤੇ ਗਏ ਤੇ ਨਾਲ ਦੀ ਨਾਲ ਕਈ ਆਡੀਓ ਰਿਕਾਰਡਿੰਗਸ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਗਈਆਂ ਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਦੇ ਵਿੱਚੋਂ ਬੈਠ ਕੇ ਆਪਣੇ ਵਿਰੁੱਧ ਬੋਲਣ ਵਾਲਿਆਂ ਦੇ ਉੱਤੇ ਕਾਰਵਾਈ ਕਰਵਾ ਦਿੰਦਾ ਹੈ, ਉਹਨਾਂ ਦੇ ਉੱਤੇ ਹਮਲੇ ਕਰਵਾਉਂਦਾ ਹੈ, ਉਹਨਾਂ ਨੂੰ ਜਾਨੋਂ ਮਾਰਨ ਦੇ ਪਲਾਨ ਬਣਾਉਂਦਾ ਹੈ। ਤਾਂ ਇਸ ਤਰੀਕੇ ਦੀਆਂ ਚਰਚਾਵਾਂ ਜਿਹੜੀਆਂ ਨੇ ਗਰੁੱਪ ਦੇ ਵਿੱਚ ਹੋ ਰਹੀਆਂ ਸੀ, ਜਿਸ ਤੋਂ ਬਾਅਦ ਸਿਆਸਤ ਪੂਰਨ ਤੌਰ ਦੇ ਉੱਤੇ ਗਰਮਾਈ ਹੋਈ ਹੈ। ਤੇ ਹੁਣ ਇਸ ਸਭ ਦੇ ਦਰਮਿਆਨ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਏਗਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਚੈਟ ਲੀਕ ਕਰਨ ਵਾਲੇ ਦੇ ਉੱਤੇ ਵੀ ਕਾਰਵਾਈ ਹੋਏਗੀ। ਤੁਹਾਨੂੰ ਦੱਸ ਦਈਏ ਕਿ ਕੱਲ ਦੇਰ ਸ਼ਾਮ ਮੋਗਾ ਪੁਲਿਸ ਦੇ ਵੱਲੋਂ ਵੀ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਹੀ ਚੈਟ ਲੀਕ ਕੀਤੀ ਗਈ ਹੈ ਤੇ ਚੈਟ ਇਸ ਤਰ੍ਹਾਂ ਦੇ ਨਾਲ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਚੈਟ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਕਈ ਸਿਆਸੀ ਆਗੂਆਂ ਨੂੰ ਸੋਧਾ ਲਗਾਉਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਕਹੀਆਂ ਗਈਆਂ ਨੇ, ਜਿਸ ਦੇ ਵਿੱਚ ਰਵਨੀਤ ਸਿੰਘ ਬਿੱਟੂ, ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਨਾਮ ਵੀ ਸ਼ਾਮਲ ਹੈ, ਜਿਸ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੇ ਵੱਲੋਂ ਕੱਲ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਅੱਜ ਇਸ ਸਾਰੇ ਮਾਮਲੇ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸਿਆਸੀ ਆਗੂਆਂ ਦੀਆਂ ਪ੍ਰਤੀਕਿਰਿਆਵਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੇ ਇਸ ਸਭ ਦੇ ਦਰਮਿਆਨ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ, ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕਈ ਲੋਕ ਜਿਹੜਾ ਨੇ ਉਹ ਵੀ ਹੁਣ ਇਸ ਲਪੇਟੇ ਦੇ ਵਿੱਚ ਆਣਗੇ। ਉਹਨਾਂ ਨੇ ਕਿਹਾ ਕਿ ਦੋ ਨੌਜਵਾਨ ਗ੍ਰਿਫਤਾਰ ਕਰ ਲਏ ਗਏ ਨੇ ਤੇ ਬਾਕੀਆਂ ਦੀ ਭਾਲ ਚੱਲ ਰਹੀ ਹੈ। ਇਸ ਦੇ ਨਾਲ ਹੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਕੀਤੀ ਜਾ ਰਹੀ ਹੈ, ਕੀ ਕਰ ਰਹੀ ਪੰਜਾਬ ਸਰਕਾਰ ਉਸ ਮਸਲੇ ਤੇ?
ਨਹੀਂ, ਜਿਹੜੀ ਚੈਟ ਲੀਕ ਹੋਈ ਆ, ਮੈਂ ਦੇਖੀ ਰਾਤੀ। ਉਹ ਚੈਟ ਜਿਹੜੀ ਜਿਨ੍ਹਾਂ ਨੇ ਲੀਕ ਕੀਤੀ, ਉਹਦੇ ਖਿਲਾਫ ਸਰਕਾਰ ਨੇ ਕਾਰਵਾਈ ਵੀ ਕੀਤੀ ਹੈ। ਅਸੀਂ ਹਰ ਚੀਜ਼ ਦਾ ਖਿਆਲ ਰੱਖਦੇ। ਅਸੀਂ ਪੰਜਾਬ ਦੇ ਹਰ ਵਿਅਕਤੀ ਦਾ, ਚਾਹੇ ਕੋਈ ਕਿਸੇ ਵੀ ਪਾਰਟੀ ਦਾ, ਕੋਈ ਪਾਰਟੀ ਦਾ ਸਵਾਲ ਨਹੀਂ, ਪੰਜਾਬ ਦੇ ਕਿਸੇ ਵੀ ਵਿਅਕਤੀ ਦਾ ਜਿਹੜਾ ਉਹ ਮਤਲਬ ਕਿਸੇ ਦੀ ਸੁਰੱਖਿਆ ਨੂੰ ਖਤਰਾ ਨਹੀਂ ਹੋਣਾ ਚਾਹੀਦਾ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਆ, ਉਹ ਅਸੀਂ ਕਰਾਂਗੇ। ਔਰ ਜਿਹੜੇ ਲੋਕ ਇਦਾਂ ਦਾ ਲੱਗੇ ਆ, ਉਹ ਭੁੱਲ ਜਾਂਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਇਦਾਂ ਦੇ ਲੋਕਾਂ ਨੂੰ ਕਦੀ ਸਿਰ ਨਹੀਂ ਚੁੱਕਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋਵੇ, ਉਹ ਜੋ ਮਰਜ਼ੀ ਕਰ ਲੈਣ। ਅਸੀਂ ਸਰ ਮਤਲਬ ਜਿਹੜਾ ਬਾਰ-ਬਾਰ ਕਈ ਵਾਰ ਕੋਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ, ਪਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਇਸ ਗੱਲ ਤੇ ਕਮਿਟਡ ਹੈ ਕਿ ਅਸੀਂ ਪੰਜਾਬ ਦਾ ਲਾਅ ਐਂਡ ਆਰਡਰ ਔਰ ਕਿਸੇ ਵੀ ਬੰਦੇ ਨੂੰ ਜਿਹੜੀਆਂ ਫਿਰਕੂ ਭਾਵਨਾਵਾਂ ਪੰਜਾਬ ਦੇ ਅੰਦਰ ਨਹੀਂ ਭੜਕਾਉਣ ਦਿਆਂਗੇ, ਨਹੀਂ ਕੋਈ ਗਲਤ ਕਾਰਵਾਈ ਕਰਨ ਦਿਆਂਗੇ। ਚੈਟ ਦੇ ਉੱਤੇ ਪੂਰਾ ਸਰਕਾਰ ਨੇ ਮਤਲਬ ਜਿਹੜਾ ਦੋ ਬੰਦਿਆਂ ਦੇ ਖਿਲਾਫ ਪਰਚਾ ਵੀ ਹੋਇਆ ਔਰ ਉਹਦੀ ਪੂਰੀ ਉਹ ਐਨਾਲਿਸਿਸ ਕਰ ਰਹੇ, ਪਤਾ ਲੱਗ ਜੂਗਾ 2-3 ਦਿਨ ਦੇ ਵਿੱਚ ਪਤਾ ਲੱਗ ਜੂਗਾ। ਅਸੀਂ ਉਹਨੂੰ ਬੜੀ ਗੰਭੀਰਤਾ ਨਾਲ ਲੈ ਰਹੇ, ਸਰਕਾਰ ਆਪਣਾ ਕੰਮ ਕਰ ਰਹੀ, ਤੁਸੀਂ ਘਬਰਾਓ ਨਾ।
ਇੱਕ ਨਸ਼ਾ ਨਸ਼ੇੜੀ ਹੋਈ, ਪਰ ਫਿਰ ਵੀ ਨਸ਼ਾ ਮਿਲ ਰਿਹਾ, ਲੋਕ ਨਸ਼ਾ ਕਰ ਰਹੇ ਨੇ, ਨੌਜਵਾਨ ਨਸ਼ਾ ਕਰ ਰਹੇ ਨੇ।
ਦੇਖੋ, ਗੱਲ ਇਹ ਹੈ ਕਿ ਮੈਨੂੰ ਕੱਲ੍ਹ ਪਰਸੋਂ ਸ਼ਾਮੀ ਮੈਂ BSF ਦੇ ਕਿਸੇ ਟੌਪ ਦੇ ਅਫਸਰਾਂ ਨੂੰ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਪੁੱਛ ਰਿਹਾ ਸੀ ਕਿ ਬਾਰਡਰ ਜਿਹੜਾ ਖੇਮਕਰਨ ਤੋਂ ਲੈ ਕੇ ਪਠਾਨਕੋਟ ਤੱਕ ਜਿਹੜੇ ਤੁਹਾਡੇ ਅੱਗੇ ਮਤਲਬ ਡਰੋਨ ਆਉਂਦੇ ਸੀ, ਇਹਨਾਂ ਦੀ ਗਿਣਤੀ ਕਿੱਦਾਂ ਹੁਣ ਵੱਧ ਗਈ ਕਿ ਘਟ ਗਈ? ਉਹਨਾਂ ਮੈਨੂੰ ਕਿਹਾ ਜੀ ਇਹਦੀ ਗਿਣਤੀ ਬਹੁਤ ਵੱਡੇ ਲੈਵਲ ਤੇ ਘਟ ਗਈ ਆ, ਕਿਉਂਕਿ ਅੱਗੋਂ ਜਿਹੜਾ ਗਾਹਕ ਆ ਉਹਨਾਂ ਨੂੰ ਨਹੀਂ ਮਿਲ ਰਿਹਾ, ਪ੍ਰੈਸ਼ਰ ਇੰਨਾ ਜ਼ਿਆਦਾ ਕਿ ਜਿਹੜੇ ਅੱਗੇ ਨਸ਼ੇ ਦੇ ਸਮਗਲਰ ਆ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ। ਔਰ ਅਸੀਂ ਮਤਲਬ ਇਹ ਗੱਲ ਪਹਿਲਾਂ ਵੀ ਕਹੀ ਸੀਗੀ ਕਿ ਇਹ ਪਿਛਲੇ 20-25 ਸਾਲ ਤੋਂ ਕੋਡ ਸ਼ੁਰੂ ਹੋਇਆ, ਇਹਨੂੰ ਠੀਕ ਕਰਦਿਆਂ ਕਰਦਿਆਂ 2-4 ਸਾਲ ਲੱਗਣਗੇ, ਪਰ ਅਸੀਂ ਲਗਭਗ ਠੀਕ ਕਰ ਦਿਆਂਗੇ, ਤੁਸੀਂ ਘਬਰਾਓ
ਜਿਹੜੇ ਨਸ਼ੇ ਦੇ ਆਦੀ ਨੌਜਵਾਨ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਕੰਟਰੋਲ ਕਰਾਂਗੇ? ਨਸ਼ਾ ਤੇ ਬੰਦ ਕਰਤਾ, ਜਿਹੜੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਕੰਟਰੋਲ ਕਰਾਂਗੇ?
ਨਹੀਂ। ਨਹੀਂ, ਉਹਨਾਂ ਨੂੰ ਅਸੀਂ ਹਸਪੀਟਲਾਂ ਦੇ ਵਿੱਚ ਖੜ ਕੇ ਉਹਨਾਂ ਦਾ ਇਲਾਜ ਕਰਾਂਗੇ।